ਅਬੀਰ ਹੋਰੀ ਬੈਠੇ ਆ, ਸਰੀਰਕ ਤੌਰ ਤੇ ਚੈਲੰਜ ਆ, ਸਰੀਰ ਨਹੀਂ ਕੁਦਰਤੀ ਰੂਪ ਦੇ ਵਿੱਚ ਠੀਕ। ਸਰੀਰ ਨੂੰ ਜਿਹੜੀ ਤੁਹਾਡੀ ਸਮੱਸਿਆ ਇਹ ਕਿੰਨੇ ਸਮੇਂ ਤੋਂ, ਬਚਪਨ ਤੋਂ ਹੀ ਇਦਾਂ?
ਸ਼ੁਰੂ ਤੋਂ ਜੀ।
ਸ਼ੁਰੂ ਤੋਂ ਹੀ ਇਦਾਂ।
ਹਾਂ, ਬਾਈ ਸਾਲ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ? ਫਿਰ ਤੁਸੀਂ ਇੱਥੇ ਕਿਸਾਨਾਂ ਦੇ ਹੱਕ 'ਚ ਆਏ ਹੋ,
ਨਾਲ ਖੜਾਂਗੇ ਜੀ।
ਤੁਹਾਨੂੰ ਇਹ ਨਹੀਂ ਲੱਗਿਆ ਵੀ ਯਾਰ ਮੇਰੇ ਤੋਂ ਖੜਿਆ ਨਹੀਂ ਜਾਣਾ, ਯਾਰ ਵੀ ਮੈਂ ਕਾਹਦੇ ਲਈ ਜਾਣਾ?
ਹੁਣ ਇਹ ਇਹ ਕਣਕਾਂ ਬੀਜਦੇ ਆ, ਅਸੀਂ ਰੋਟੀ ਖਾਂਦੇ ਆ।
ਹੂੰ
ਇਹ ਵੀ ਨਾ ਇਹ ਬੀਜੂਗੇ ਤਾਂ ਹੀ ਅਸੀਂ ਰੋਟੀ ਖਾ ਸਕਦੇ ਆ।
ਕਾਹਦੇ ਤੇ ਆਏ ਤੁਸੀਂ?
ਟਰਾਈਸਾਈਕਲ ਜੀ।
ਟਰਾਈਸਾਈਕਲ ਲੈ ਕੇ ਆਏ ਤੁਸੀਂ ਆਪਣਾ ਹੈ? ਤੇ ਤੁਸੀਂ ਇਹ ਨਹੀਂ ਸੋਚਿਆ ਵੀ ਯਾਰ ਠੰਡ ਬਹੁਤ ਆ, ਘਰੇ ਰਜਾਈ 'ਚ ਬੈਠੀਏ?
ਉਹ ਚਾਰ ਸਾਹਿਬਜ਼ਾਦੇ ਵੀ ਨਾ ਹੈਗੇ ਤੇ ਜੀ।
ਆਏ ਹੋਏ।
ਬਾਈ ਸਵੇਰ ਦੇ ਆਏ ਹੋਏ ਆ ਜੀ।
ਹੂੰ
ਹਾਂਜੀ, ਸਵੇਰ ਦੇ ਸਾਡੇ ਨਾਲੇ ਆ ਜੀ।
ਅੱਛਾ, ਤੇ ਬੈਰੀਕੇਡ ਵਗੈਰਾ ਦੇ ਉੱਤੇ ਇੱਥੇ ਖੜੇ ਸੀ
ਹਾਂਜੀ। ਹਾਂਜੀ, ਸਵੇਰ ਦੇ ਨਾਲੇ ਆ ਸਾਡੇ, ਖੜੇ ਆ ਜੀ, ਰੋਕਦੇ ਆ ਸਭ ਨੂੰ ਜੀ, ਦੱਸਦੇ ਆ ਵੀ ਨਿਕਲੋ ਨਾ।
ਤੁਸੀਂ? ਮੈਨੂੰ ਇੱਕ ਹੋਰ ਗੱਲ ਦੱਸੀ ਵੀ ਸਾਈਕਲ ਦੇ ਪਿੱਛੇ, ਆਪਣੀ ਟਰਾਈ ਸਾਈਕਲ ਦੇ ਪਿੱਛੇ
ਹਾਂਜੀ, ਇਹ ਰੋਕਣੇ ਵਾਸਤੇ ਚੱਕ ਲਿਆਂਦਾ ਜੀ ਬੈਰੀਗੇਟ, ਇਹਨਾਂ ਨੇ ਪਿੱਛੇ ਪਾ ਲਿਆਂਦਾ ਜੀ।
ਹਾਂਜੀ, ਟਰਾਈਸਾਈਕਲ ਦੇ ਪਿੱਛੇ ਪਾ ਲਿਆ ਟੋਲ ਪਲਾਜ਼ੇ ਕੋਲ ਤੇ ਜੀ।
ਇਹ ਬੰਨ ਕੇ ਲਿਆਂਦਾ ਇੱਥੇ?
ਨਾ ਜੀ, ਬਾਂਹ ਬਾਂਹ ਨਾਲ ਫੜ ਕੇ ਲੈ ਕੇ ਆਏ ਜੀ।
ਅੱਛਾ, ਬਾਂਹ ਨਾਲ ਫੜ ਲਿਆਂਦਾ ਹੈ।
ਹਾਂਜੀ।
ਇੱਥੇ ਲੋੜ ਸੀ ਬੈਰੀਕੇਡ ਦੀ।
ਹਾਂਜੀ।
ਕਿਸਾਨਾਂ ਨੂੰ ਸਮਰਥਨ ਦਿੰਦੇ ਹੋ ਪੂਰਾ ਆਪਣਾ?
ਹਾਂਜੀ, ਪੂਰੇ ਕੱਟ।
ਸਰਕਾਰ ਨੂੰ ਕੀ ਕਹੋਗੇ? ਸਰਕਾਰ ਨੂੰ ਬੇਨਤੀ ਕਰੋਗੇ ਕੋਈ ਆਪਣੇ ਵੱਲੋਂ ਵੀ ਭਾਈ ਕਿਸਾਨਾਂ ਦੀ ਸੁਣੋ? ਜਾਂ
ਸੁਣਨਾ ਤਾਂ ਚਾਹੀਦਾ ਜੀ।
ਕਿਸਾਨਾਂ ਵੱਲੋਂ ਦਿੱਤੀ ਪੰਜਾਬ ਬੰਦ ਦੀ ਕਾਲ ਨੂੰ ਵੱਡਾ ਸਮਰਥਨ ਮਿਲ ਰਿਹਾ, ਜਿੱਥੇ ਵਪਾਰੀ ਵਰਗ ਦੇ ਵੱਲੋਂ ਦੁਕਾਨਾਂ ਬੰਦ ਕੀਤੀਆਂ ਗਈਆਂ, ਉੱਥੇ ਵੱਖ-ਵੱਖ ਯੂਨੀਅਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਇਕੱਠੀਆਂ ਹੋਈਆਂ। ਪਰ ਜਿਹੜੀ ਤਸਵੀਰ ਤੁਹਾਨੂੰ ਮੈਂ ਹੁਣ ਦਿਖਾਉਣੀ ਆ, ਉਹ ਆਪਣੇ ਆਪ ਦੇ ਵਿੱਚ ਵਿਲੱਖਣ ਹੈ। ਜਜ਼ਬਾ ਕੀ ਹੁੰਦਾ ਹੈ, ਕਿਵੇਂ ਜਜ਼ਬਾ ਜਿਹੜਾ ਹੁੰਦਾ ਉਹ ਆਪਣੇ ਹੱਕਾਂ ਦੇ ਲਈ ਲੈ ਆਉਂਦਾ, ਭਾਵੇਂ ਸਰੀਰਕ ਸਮਰੱਥਾ ਨਾ ਵੀ ਹੋਵੇ, ਜਜ਼ਬਾ ਫਿਰ ਵੀ ਬੰਦੇ ਨੂੰ ਉਠਾ ਕੇ ਲਿਆਉਂਦਾ। ਕੀ ਇਹ ਜਜ਼ਬੇ ਆ, ਉਹਦੀ ਕਹਾਣੀ ਤੁਹਾਨੂੰ ਮੈਂ ਦਿਖਾਉਣਾ। ਅਬੀਰ ਹੋਰੀ ਬੈਠੇ ਆ, ਸਰੀਰਕ ਤੌਰ ਤੇ ਚੈਲੰਜ ਆ, ਸਰੀਰ ਨਹੀਂ ਕੁਦਰਤੀ ਰੂਪ ਦੇ ਵਿੱਚ ਠੀਕ, ਹੈਂਡੀਕੈਪਟ ਆ ਵੀਰ, ਪਰ ਫਿਰ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਇੱਥੇ ਵੀਰ ਹੋਰੀ ਪਹਿਰਾ ਦੇ ਰਹੇ ਸੀ ਖੜ ਕੇ, ਤੇ ਇਹ ਨਾਕਿਆਂ ਦੇ ਉੱਤੇ ਖੜੇ ਸੀ। ਗੱਲਬਾਤ ਕਰਦੇ ਆ ਬਾਈ, ਸਰੀਰ ਨੂੰ ਜਿਹੜੀ ਤੁਹਾਡੀ ਸਮੱਸਿਆ ਇਹ ਕਿੰਨੇ ਸਮੇਂ ਤੋਂ, ਬਚਪਨ ਤੋਂ ਹੀ ਇਦਾਂ?
ਸ਼ੁਰੂ ਤੋਂ ਜੀ।
ਸ਼ੁਰੂ ਤੋਂ ਹੀ ਇਦਾਂ।
ਹਾਂ, ਬਾਈ ਸਾਲ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ? ਬਾਈ ਸਾਲ ਦੀ ਉਮਰ ਆ।
ਹਾਂਜੀ।
ਸ਼ਸਤਰ ਰੱਖਿਆ ਵਾ ਹੱਥ 'ਚ?
ਇਹ ਗੁਰਦੁਆਰੇ ਲੱਗਿਆ ਹੋਇਆ ਜੀ, ਸ- ਬਾਬਾ ਦੀਪ ਸਿੰਘ ਜੀ ਦੇ।
ਅੱਛਾ, ਸ਼ਸਤਰ ਕੋਲੇ ਰੱਖਦੇ ਹਮੇਸ਼ਾ?
ਹਾਂਜੀ ਉਹ। ਹਾਂ ਹਾਂ, ਚੌਵੀ ਘੰਟੇ ਕੋਲੇ ਹੈ ਜੀ।
ਕੋਲੇ ਹੁੰਦੇ ਸ਼ਸਤਰ।
ਹਾਂਜੀ।
ਫਿਰ ਤੁਸੀਂ ਇੱਥੇ ਕਿਸਾਨਾਂ ਦੇ ਹੱਕ 'ਚ ਆਏ ਹੋ,
ਨਾਲ ਖੜਾਂਗੇ ਜੀ।
ਨਾਲ ਖੜਾ।
ਹਾਂਜੀ ਹਾਂਜੀ।
ਤੁਹਾਨੂੰ ਇਹ ਨਹੀਂ ਲੱਗਿਆ ਵੀ ਯਾਰ ਮੇਰੇ ਤੋਂ ਖੜਿਆ ਨਹੀਂ ਜਾਣਾ, ਯਾਰ ਵੀ ਮੈਂ ਕਾਹਦੇ ਲਈ ਜਾਣਾ?
ਹੁਣ ਇਹ ਇਹ ਕਣਕਾਂ ਬੀਜਦੇ ਆ, ਅਸੀਂ ਰੋਟੀ ਖਾਂਦੇ ਆ।
ਹੂੰ
ਇਹ ਵੀ ਨਾ ਇਹ ਬੀਜੂਗੇ ਤਾਂ ਹੀ ਅਸੀਂ ਰੋਟੀ ਖਾ ਸਕਦੇ ਆ।
ਕਾਹਦੇ ਤੇ ਆਏ ਤੁਸੀਂ?
ਟਰਾਈਸਾਈਕਲ ਜੀ।
ਟਰਾਈਸਾਈਕਲ ਲੈ ਕੇ ਆਏ ਤੁਸੀਂ ਆਪਣਾ ਹੈ?
ਤੇ ਤੁਸੀਂ ਇਹ ਨਹੀਂ ਸੋਚਿਆ ਵੀ ਯਾਰ ਠੰਡ ਬਹੁਤ ਆ, ਘਰੇ ਰਜਾਈ 'ਚ ਬੈਠੀਏ?
ਉਹ ਚਾਰ ਸਾਹਿਬਜ਼ਾਦੇ ਵੀ ਨਾ ਹੈਗੇ ਤੇ ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਵੀ ਨਾ ਹੈਗੇ ਤੇ ਜੀ, ਤਾਂ ਕਰਕੇ ਜੀ ਖੜਨਾ ਪੈਂਦਾ ਨਾਲ।
ਤੁਹਾਨੂੰ ਐਡੀ ਤਕੜੀ ਲੜਾਈ ਲੱਗਦੀ ਹੈ ਜਿਹੜੀ ਕਿਸਾਨ ਲੜ ਰਹੇ ਆ?
ਹਾਂਜੀ ਹਾਂਜੀ।
ਤੇ ਤੁਸੀਂ ਬਾਈ ਇੱਥੇ ਆਏ ਹੋ, ਬਹੁਤ ਸਾਰੇ ਲੋਕ ਹਲੇ ਘਰੇ ਰਜਾਈਆਂ 'ਚ ਬੈਠੇ ਆ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਕਹਿਣਾ ਕਹਿੰਦਾ ਕਹਿਣਾ ਚਾਹੁੰਦਾ ਜੀ, ਹਾਂ, ਕਿੰਨਾ ਵੀ ਕੋਸ਼ਿਸ਼ ਕਰੇ ਆਪਣੇ ਧਰਨੇ ਤੇ ਆਵੇ ਜੀ। ਹਾਂਜੀ।
ਬਈ ਕਿਵੇਂ ਬਾਈ, ਕਦੋਂ ਦੇ ਇੱਥੇ ਆਏ ਹੋਏ?
ਇਹ ਬਾਈ ਸਵੇਰ ਦੇ ਆਏ ਹੋਏ ਆ ਜੀ।
ਹੂੰ,
ਹਾਂਜੀ, ਸਵੇਰ ਦੇ ਸਾਡੇ ਨਾਲੇ ਆ ਜੀ।
ਅੱਛਾ, ਤੇ ਬੈਰੀਕੇਡ ਵਗੈਰਾ ਦੇ ਉੱਤੇ ਇੱਥੇ ਖੜੇ ਸੀ?
ਹਾਂਜੀ। ਹਾਂਜੀ, ਸਵੇਰ ਦੇ ਨਾਲੇ ਆ ਸਾਡੇ, ਖੜੇ ਆ ਜੀ, ਰੋਕਦੇ ਆ ਸਭ ਨੂੰ ਜੀ, ਦੱਸਦੇ ਆ ਵੀ ਨਿਕਲੋ ਨਾ। ਹਾਂਜੀ।
ਤੇ ਤੁਸੀਂ ਮੈਨੂੰ ਇੱਕ ਹੋਰ ਗੱਲ ਦੱਸੀ ਵੀ ਇਹ ਸਾਈਕਲ ਦੇ ਪਿੱਛੇ, ਆਪਣੀ ਟਰਾਈ ਸਾਈਕਲ ਦੇ ਪਿੱਛੇ
ਹਾਂਜੀ, ਇਹ ਰੋਕਣੇ ਵਾਸਤੇ ਚੱਕ ਲਿਆਂਦਾ ਜੀ ਬੈਰੀਗੇਡ, ਇਹਨਾਂ ਨੇ ਪਿੱਛੇ ਪਾ ਲਿਆਂਦਾ ਜੀ।
ਬੈਰੀਕੇਡ ਖਿੱਚ ਲਿਆਂਦਾ ਹੈ।
ਹਾਂਜੀ।
ਹੂੰ, ਬੈਰੀਕੇਡ ਬਈ ਆਹ ਸਾਈਕਲ ਸਾਈਕਲ ਦੀ ਟਰਾਈ ਸਾਈਕਲ ਦੇ ਪਿੱਛੇ ਪਾ ਕੇ ਲਿਆਏ ਹੈ?
ਹਾਂਜੀ, ਟਰਾਈਸਾਈਕਲ ਦੇ ਪਿੱਛੇ ਪਾ ਲਿਆ ਟੋਲ ਪਲਾਜ਼ੇ ਕੋਲ ਤੇ ਜੀ।
ਇਹ ਬੰਨ ਕੇ ਲਿਆਂਦਾ ਇੱਥੇ?
ਨਾ ਜੀ, ਬਾਂਹ ਬਾਂਹ ਨਾਲ ਫੜ ਕੇ ਲੈ ਕੇ ਆਏ ਜੀ।
ਅੱਛਾ, ਬਾਂਹ ਨਾਲ ਫੜ ਲਿਆਂਦਾ ਹੈ।
ਹਾਂਜੀ।
ਇੱਥੇ ਲੋੜ ਸੀ ਬੈਰੀਕੇਡ ਦੀ।
ਹਾਂਜੀ, ਟਰੈਕਟਰ ਬਾਰ ਬਾਰ ਅੱਗੇ ਪਿੱਛੇ ਹੁੰਦਾ ਤਾਂ ਜੀ, ਇਸ ਕਰਕੇ ਬੈਰੀਗੇਡ ਖਿੱਚ ਲਿਆ ਜੀ ਮੈਂ।
ਹੂੰ, ਤੁਸੀਂ ਵੀ ਸੋਚਿਆ ਵੀ ਬੈਰੀਕੇਡ, ਤੁਸੀਂ ਸੋਚਿਆ ਵੀ ਟਰਾਈਸਾਈਕਲ ਨਹੀਂ ਟਰੈਕਟਰ ਆ ਵੀਰੇ। ਚੱਲੀਏ ਉੱਥੇ ਤੱਕ ਮਾੜਾ ਟਰਾਈਸਾਈਕਲ ਤੱਕ ਉਹ ਚੱਲਦੇ ਆ ਵੀ ਬਾਈ ਨੇ ਟਰਾਈਸਾਈਕਲ ਦੇ ਨਾਲ ਆਹ ਬੈਰੀਕੇਡ ਪਾ ਲਿਆਂਦਾ ਹੈ, ਤਾਂ ਹਲਕਾ ਹੀ ਆ, ਪਰ ਐਦਾਂ ਦੀ ਕੋਈ ਗੱਲ ਨਹੀਂ, ਬਹੁਤ ਭਾਰਾ ਨਹੀਂ ਸੀ, ਪਰ ਫਿਰ ਵੀ ਇੱਕ ਸਪਿਰਿਟ ਦੀ ਗੱਲ ਆ। ਇਹ ਤੁਹਾਨੂੰ ਟਰੈਕਟਰਾਂ ਦੇ ਨਾਲ ਜਿਹੜੇ ਬੈਰੀਕੇਡ ਖਿੱਚੇ ਸੀ ਉਹ ਅੱਜ ਤੁਸੀਂ ਟਰਾਈਸਾਈਕਲ ਨਾਲ ਖਿੱਚ ਕੇ ਲਿਆਂਦਾ, ਭਾਵੇਂ ਹਲਕਾ ਹੀ ਸੀ, ਲੋਡ ਸੀ ਤਾਂ ਖਿੱਚ ਲਿਆਂਦਾ ਹੈ।
ਉਹ ਮੈਂ ਸਾਈਕਲ ਨਾਲ ਖਿੱਚ ਤੇ ਟਰਾਈ ਨਾਲ। ਹਾਂਜੀ ਹਾਂਜੀ।
ਹੂੰ, ਸੋ ਟਰਾਈਸਾਈਕਲ ਤੁਸੀਂ ਲੈ ਕੇ ਆਏ, ਤੇ ਹੁਣ ਇਹ ਕਿੰਨਾ ਟਾਈਮ ਤੱਕ ਇੱਥੇ, ਸ਼ਾਮ ਤੱਕ ਇੱਥੇ ਹੀ ਰਹਿਣਾ?
ਸ਼ਾਮ ਤੱਕ ਹੋ ਰਹੀ ਹੈ, ਚਾਰ ਵਜੇ ਤੱਕ ਜੀ। ਹਾਂਜੀ, ਜਸਪਾਲ ਸਿੰਘ ਹੈ ਜੀ।
ਹੂੰ, ਨਾਂ ਕੀ ਤੁਹਾਡਾ? ਜਸਪਾਲ ਸਿੰਘ।
ਹਾਂਜੀ।
ਹੂੰ, ਤੇ ਕਿਸਾਨਾਂ ਨੂੰ ਸਮਰਥਨ ਦਿੰਦੇ ਹੋ ਪੂਰਾ ਆਪਣਾ?
ਹਾਂਜੀ, ਪੂਰੇ ਗੱਡ ਕੇ।
ਸਰਕਾਰ ਨੂੰ ਕਿੱਦਾਂ ਦੇਖਦੇ ਹੋ ਬਾਈ? ਸਰਕਾਰ ਆਪਣੀ ਥਾਂ ਠੀਕ ਹੈ ਜਾਂ ਕਿਸਾਨ ਆਪਣੀ ਥਾਂ ਠੀਕ ਹੈ, ਕਿਹਨੂੰ ਸਹੀ ਮੰਨਦੇ ਹੋ?
ਸਾਰੇ ਉਹ ਠੀਕ ਹੈ ਜੀ।
ਸਾਰੇ ਠੀਕ ਹੈ।
ਹਾਂਜੀ।
ਸਰਕਾਰ ਨੂੰ ਕੀ ਕਹੋਗੇ? ਸਰਕਾਰ ਨੂੰ ਬੇਨਤੀ ਕਰੋਗੇ ਕੋਈ ਆਪਣੇ ਵੱਲੋਂ ਵੀ ਭਾਈ ਕਿਸਾਨਾਂ ਦੀ ਸੁਣੋ ਜਾਂ?
ਹਾਂਜੀ, ਸੁਣਨਾ ਤਾਂ ਚਾਹੀਦਾ ਜੀ।
ਹੂੰ ਹੂੰ, ਤਾਂ ਬਿਲਕੁਲ ਟਰਾਈ ਟਰਾਈਸਾਈਕਲ ਵੀਰ ਹੋਰੀ ਲੈ ਕੇ ਆਏ ਆ ਤੇ ਡਿਊਟੀ ਕਰ ਰਹੇ ਆ।
ਹਾਂਜੀ। ਹਾਂ ਬਿਲ।
ਇਹ ਇਹ ਸਰੀਰਕ ਸਮਰੱਥਾ ਜਿਹੜੀ ਹੈਗੀ ਹੈ ਭਾਵੇਂ ਉਨੀ ਨਹੀਂ, ਪਰ ਵੀਰ ਦਾ ਜਿਹੜਾ ਜਜ਼ਬਾ ਏ ਉਹਨੂੰ ਸਲਾਮ ਆ। ਬੇਸ਼ੱਕ ਵੀਰ ਨੇ ਕਿਸੇ ਨੂੰ ਭੰਡਿਆ ਨਹੀਂ, ਕਿਸੇ ਨੂੰ ਨਿੰਦਿਆ ਨਹੀਂ, ਪਰ ਇਹ ਗੱਲ ਜ਼ਰੂਰ ਕਹੀ ਹੈ ਬਈ ਜੇਕਰ ਕਿਸਾਨ ਅੰਨ ਉਗਾਉਂਗੇ ਤਾਂ ਅਸੀਂ ਅੰਨ ਖਾਵਾਂਗੇ। ਸੋ ਇਹ ਬਹੁਤ ਵੱਡੀ ਗੱਲ ਹੈ। ਨਾ ਸਰਕਾਰਾਂ ਦੇ ਉੱਤੇ ਨਿਸ਼ਾਨੇ ਸਾਧੇ, ਨਾ ਕੋਈ ਰਾਜਨੀਤੀ ਕੀਤੀ, ਨਾ ਕਿਸੇ ਦੇ ਹੱਕ 'ਚ ਨਾ ਕਿਸੇ ਦੇ ਖਿਲਾਫ, ਪਰ ਉਹ ਅਸਲੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਵੀਰ ਨੇ ਕੀਤੀ ਆ। ਬੜਾ ਵੱਡਾ ਇਹ ਸੁਨੇਹਾ ਹੈ ਕਿ ਜੇ ਕਿਸਾਨ ਉਗਾਊਗਾ ਨਹੀਂ ਤਾਂ ਅਸੀਂ ਖਾਵਾਂਗੇ ਕੀ। ਸੋ ਉਹਦੇ ਵਿੱਚੋਂ ਜਿਹੜੀ ਤਸਵੀਰ ਬਾਈ ਹੋਰਾਂ ਨੇ ਦੱਸੀ ਗੱਲ ਮੈਨੂੰ ਆਫ ਰਿਕਾਰਡ ਦੱਸੀ ਸੀ, ਤੇ ਹੁਣ ਵੀ ਮੈਂ ਤੁਹਾਡੇ ਨਾਲ ਵੀ ਗੱਲ ਕਰਾਈ ਕਿ ਉਹ ਬੈਰੀਗੇਟ ਵੀ ਵੀਰ ਲੈ ਕੇ ਆਇਆ, ਪਰ ਉਹ ਮੈਨੂੰ ਸੁਣ ਕੇ ਇੱਦਾਂ ਹੀ ਲੱਗਿਆ ਵੀ ਜਿੱਦਾਂ ਟਰੈਕਟਰ ਰਾਹਾਂ 'ਚ ਲੱਗੀਆਂ ਰੋਕਾਂ ਨੂੰ, ਵੱਡੀਆਂ ਭਾਰੀਆਂ ਰੋਕਾਂ ਨੂੰ ਪੱਟ ਲਿਆ ਤਾਂ ਵੀਰ ਨੇ ਟਰਾਈਸਾਈਕਲ ਦੇ ਨਾਲ ਇੱਕ ਬੈਰੀਗੇਟ ਜ਼ਰੂਰ ਲਾਇਆ। ਸੋ ਇਹ ਆਪਣਾ ਵੀਰ ਦਾ ਇੱਕ ਹਿੱਸਾ ਹੈ, ਇੱਕ ਯੋਗਦਾਨ ਹੈ। ਤੇ ਸਵੇਰ ਤੋਂ ਲੈ ਕੇ ਇਹ ਵੀਰ ਜਿਹੜਾ ਇੱਥੇ ਬੈਰੀਗੇਟਾਂ ਦੇ ਕੋਲ ਖੜਾ ਹੈ ਤੇ ਰਾਹਗੀਰਾਂ ਨੂੰ ਇਹ ਕਹਿ ਰਿਹਾ ਕਿ ਅੱਗੇ ਭਾਈ ਧਰਨਾ ਲੱਗਿਆ ਹੋਇਆ ਤੇ ਅੱਗੇ ਰਸਤਾ ਬੰਦ ਹੈ। ਤੇ ਇਹ ਵੀਰ ਦੀ ਜਿਹੜੀ ਹੈਗੀ ਆ ਭਾਵਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਜਿਹੜੇ ਲੋਕ ਅਜੇ ਵੀ ਘਰਾਂ 'ਚ ਬੈਠੇ ਉਹਨਾਂ ਨੂੰ ਵੀਰ ਨੇ ਸੁਨੇਹਾ ਵੀ ਦਿੱਤਾ। ਸੋ ਆਪਣੀਆਂ ਟਿੱਪਣੀਆਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel. ਆ ਵੀਰ ਹੋਰੀ ਬੈਠੇ ਆ, ਸਰੀਰਕ ਤੌਰ ਤੇ ਚੈਲੰਜ ਆ, ਸਰੀਰ ਨਹੀਂ ਕੁਦਰਤੀ ਰੂਪ ਦੇ ਵਿੱਚ ਠੀਕ। ਸਰੀਰ ਨੂੰ ਜਿਹੜੀ ਤੁਹਾਡੀ ਸਮੱਸਿਆ ਇਹ ਕਿੰਨੇ ਸਮੇਂ ਤੋਂ, ਬਚਪਨ ਤੋਂ ਹੀ ਇੱਦਾਂ?
ਸ਼ੁਰੂ ਤੇ ਜੀ।
ਸ਼ੁਰੂ ਤੋਂ ਹੀ ਇੱਦਾਂ।
ਹਾਂ, ਬਾਈ ਸਾਲ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ? ਫਿਰ ਤੁਸੀਂ ਇੱਥੇ ਕਿਸਾਨਾਂ ਦੇ ਹੱਕ 'ਚ ਆਏ ਹੋ,
ਨਾਲ ਖੜਾਂਗੇ ਜੀ।
ਤੁਹਾਨੂੰ ਇਹ ਨਹੀਂ ਲੱਗਿਆ ਵੀ ਯਾਰ ਮੇਰੇ ਤੋਂ ਖੜਿਆ ਨਹੀਂ ਜਾਣਾ, ਯਾਰ ਵੀ ਮੈਂ ਕਾਹਦੇ ਲਈ ਜਾਣਾ?
ਹੁਣ ਇਹ ਇਹ ਕਣਕਾਂ ਬੀਜਦੇ ਆ, ਅਸੀਂ ਰੋਟੀ ਖਾਂਦੇ ਆ, ਇਹ ਵੀ ਨਾ ਬੀਜੂਗੇ ਤਾਂ ਹੀ ਅਸੀਂ ਰੋਟੀ ਖਾ ਸਕਦੇ ਆ।
ਹੂੰ ਕਾਹਦੇ ਤੇ ਆਏ ਤੁਸੀਂ?
ਟਰਾਈਸਾਈਕਲ ਜੀ।
ਟਰਾਈਸਾਈਕਲ ਲੈ ਕੇ ਆਏ ਤੁਸੀਂ ਆਪਣਾ ਹੈ? ਤੇ ਤੁਸੀਂ ਇਹ ਨਹੀਂ ਸੋਚਿਆ ਵੀ ਯਾਰ ਠੰਡ ਬਹੁਤ ਆ, ਘਰੇ ਰਜਾਈ 'ਚ ਬੈਠੀਏ?
ਉਹ ਚਾਰ ਸਾਹਿਬਜ਼ਾਦੇ ਵੀ ਨਾ ਹੈਗੇ ਤੇ ਜੀ।
ਆਏ ਹੋਏ।
ਬਾਈ ਸਵੇਰ ਦੇ ਆਏ ਹੋਏ ਆ ਜੀ।
ਹੂੰ
ਹਾਂਜੀ, ਸਵੇਰ ਦੇ ਸਾਡੇ ਨਾਲੇ ਆ ਜੀ।
ਅੱਛਾ, ਤੇ ਬੈਰੀਕੇਡ ਵਗੈਰਾ ਦੇ ਉੱਤੇ ਇੱਥੇ ਖੜੇ ਸੀ?
ਹਾਂਜੀ ਹਾਂਜੀ, ਸਵੇਰ ਦੇ ਨਾਲੇ ਆ ਸਾਡੇ, ਖੜੇ ਆ ਜੀ, ਰੋਕਦੇ ਆ ਸਭ ਨੂੰ ਜੀ, ਦੱਸਦੇ ਆ ਵੀ ਨਿਕਲੋ ਨਾ।
ਤੁਸੀਂ ਮੈਨੂੰ ਇੱਕ ਹੋਰ ਗੱਲ ਦੱਸੀ ਵੀ ਸਾਈਕਲ ਦੇ ਪਿੱਛੇ, ਆਪਣੀ ਟਰਾਈ ਸਾਈਕਲ ਦੇ ਪਿੱਛੇ
ਹਾਂਜੀ, ਇਹ ਰੋਕਣੇ ਵਾਸਤੇ ਚੱਕ ਲਿਆਂਦਾ ਜੀ ਬੈਰੀਗੇਟ, ਇਹਨਾਂ ਨੇ ਪਿੱਛੇ ਪਾ ਲਿਆਂਦਾ ਜੀ।
ਹਾਂਜੀ, ਟਰਾਈਸਾਈਕਲ ਦੇ ਪਿੱਛੇ ਪਾ ਲਿਆ ਟੂਲ ਪਲਾਜ਼ੇ ਕੋਲ ਤੇ ਜੀ।
ਇਹ ਬੰਨ ਕੇ ਲਿਆਂਦਾ ਇੱਥੇ?
ਨਾ ਜੀ, ਬਾਂਹ ਬਾਂਹ ਨਾਲ ਫੜ ਕੇ ਲੈ ਕੇ ਆਏ ਜੀ।
ਅੱਛਾ, ਬਾਹਰ ਨਾ ਫੜ ਲਿਆਂਦਾ ਹੈ।
ਹਾਂਜੀ।
ਇੱਥੇ ਲੋੜ ਸੀ ਬੈਰੀਕੇਡ ਦੀ।
ਹਾਂਜੀ।
ਕਿਸਾਨਾਂ ਨੂੰ ਸਮਰਥਨ ਦਿੰਦੇ ਹੋ ਪੂਰਾ ਆਪਣਾ?
ਹਾਂਜੀ, ਪੂਰੇ ਕੱਟ।
ਸਰਕਾਰ ਨੂੰ ਕੀ ਕਹੋਗੇ? ਸਰਕਾਰ ਨੂੰ ਬੇਨਤੀ ਕਰੋਗੇ ਕੋਈ ਆਪਣੇ ਵੱਲੋਂ ਵੀ ਭਾਈ ਕਿਸਾਨਾਂ ਦੀ ਸੁਣੋ ਜਾਂ?
ਸੁਣਨਾ ਤਾਂ ਚਾਹੀਦਾ ਜੀ।